ਸਤਿ ਸ੍ਰੀ ਅਕਾਲ ਜੀ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਮੇਰਾ ਚੈਨਲ ਬੇਬੇ ਦੀ ਰਸੋਈ ਵਿੱਚ ਆਪ ਦਾ ਸਵਾਗਤ ਹੈ। ਬੇਬੇ ਦੀ ਰਸੋਈ ਦੇ ਵਿੱਚ ਆਪਾਂ ਬਣਾਉਣ ਜਾ ਰਹੇ ਹਾਂ ਅੱਜ dhaba style paneer bhurji. ਇਹ Paneer bhurji ਬਹੁਤ ਵੱਖਰੇ ਸਟਾਈਲ ਦੀ ਬਣੂਗੀ। ਤੇ Paneer ਭੁਰਜੀਆਂ ਤਾਂ ਆਪਾਂ ਵੈਸੇ ਘਰ ਦੇ ਵਿੱਚ ਬਣਾਉਂਦੇ ਰਹਿੰਦੇ ਆ, ਪਰ ਜਿਹੜੀ ਇਹ Paneer bhurji ਆ, ਇਹ ਵੱਖਰੇ ਤਰੀਕੇ ਨਾਲ ਬਣੂਗੀ, ਬਿਲਕੁਲ ਢਾਬਾ ਸਟਾਈਲ। ਤੇ ਉਹਦੇ ਬਣਾਉਣ ਦੇ ਲਈ ਆਪਾਂ 2 ਚਮਚੇ ਬੇਸਣ ਲੈਤਾ ਗਾ ਤੇ ਇੱਕ ਚਮਚਾ ਆਪਾਂ ਹਲਦੀ ਦਾ ਲਵਾਂਗੇ, ਇਹ ਛੋਟੇ ਚਮਚੇ ਨੇਗੇ। ਤੇ ਅੱਧਾ ਕੁ ਚਮਚਾ ਆਪਾਂ ਲਾਲ ਮਿਰਚ ਦਾ ਲਵਾਂਗੇ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ ਪਾਊਡਰ ਅੱਧਾ ਕੁ ਚਮਚਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦਹੀਂ। ਇਹ 2-3 ਚਮਚੇ ਦਹੀਂ ਦੇ ਨੇਗੇ। ਇਹ ਮੈਂ ਚੰਗੀ ਤਰ੍ਹਾਂ ਦਹੀਂ ਫੈਂਟ ਲਈ, ਤੁਸੀਂ ਇਸ ਤਰ੍ਹਾਂ ਦਹੀਂ ਬਣਾ ਕੇ ਪਾਉਣੀ ਆ। ਆਹ ਦੇਖੋ, ਜਿਹੜੇ ਆਪਾਂ 2 ਚਮਚੇ ਬੇਸਣ ਦੇ ਲੈਤੇ ਨੇ ਵੀ ਆਪਾਂ ਚੰਗੀ ਤਰ੍ਹਾਂ ਸਾਣ ਕੇ ਲੈਤੇ ਨੇਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਤੀ 2-3 ਚਮਚੇ ਦਹੀਂ। ਇਹਨੂੰ ਆਪਾਂ ਮਿਕਸ ਕਰ ਲਾਂਗੇ ਸਾਰੇ ਕਾਸੇ ਨੂੰ, ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਘਿਓ ਪਾਵਾਂਗੇ, ਦੇਸੀ ਘਿਓ ਦੇ ਪਾਵਾਂਗੇ ਆਪਾਂ 2-3 ਚਮਚੇ। ਦੇਖਿਓ, ਇਹ ਮਸਾਲੇ ਵਾਂਗੂ ਰਿੱਝਣ ਲੱਗ ਜੂ। ਤਾਂ ਗਰਮ ਗਰਮ ਪਾਉਣਾ ਇਹ ਆਪਾਂ ਇਸ ਤਰ੍ਹਾਂ, ਇਸ ਤਰ੍ਹਾਂ ਹੀ ਘਿਓ ਦੇ ਵਿੱਚ ਹੀ ਇਹ ਮਸਾਲਿਆਂ ਨੂੰ ਸੇਕ ਲੱਗ ਜੂਗਾ। ਇਹਨੂੰ ਫੈਂਟਣਾ ਆਪਾਂ ਚੰਗੀ ਤਰ੍ਹਾਂ। ਘਿਓ ਆਪਾਂ ਨੂੰ ਹੋਰ ਪਾਉਣ ਦੀ ਲੋੜ ਪਊਗੀ। ਗਰਮ ਗਰਮ ਘਿਓ ਕਰਕੇ ਰੱਖਿਆ ਹੋਇਆ ਆਪਣਾ। ਤੁਸੀਂ ਇੱਥੇ ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹੋਗੇ। ਜੇ ਤੁਸੀਂ ਕੋਈ ਹੋਰ ਤੇਲ ਰਿਫਾਈਂਡ ਵਗੈਰਾ ਯੂਜ਼ ਕਰਦੇ ਹੋਗੇ ਘਰ ਦੇ ਵਿੱਚ, ਤੁਸੀਂ ਉਹ ਵੀ ਪਾ ਸਕਦੇ ਹੋਗੇ। ਆਪਾਂ ਸਰ੍ਹੋਂ ਦਾ ਤੇਲ ਨਹੀਂ ਲੈਤਾ ਕਿਉਂਕਿ ਉਹਨੂੰ ਫਿਰ ਗਰਮ ਕਰਨਾ ਪੈਣਾ ਸੀਗਾ। ਆਪਾਂ ਦੇਸੀ ਘਿਓ ਹੀ ਲੈ ਲਿਆ, ਕਿਉਂਕਿ ਦੇਸੀ ਘਿਓ ਦਾ ਹੀ ਆਪਾਂ ਤੜਕਾ ਲਾਉਣਾ ਗਾ। ਇਹ ਆਪਾਂ ਚੰਗੀ ਤਰ੍ਹਾਂ ਮਸਾਲੇ ਫੈਂਟ ਤੇ, ਤੇ ਹੁਣ ਆਪਾਂ ਧਰਦੇ ਹਾਂ ਦੂਜੇ ਪਾਸੇ ਕੜਾਹੀ। ਆਪਣਾ ਚਮਚਾ ਕੁ ਇਹਦੇ ਵਿੱਚ ਦੇਸੀ ਘਿਓ ਦਾ ਗਾ। ਤੇ ਹੁਣ ਆਪਾਂ ਇੱਥੇ ਪਾਵਾਂਗੇ ਘਰ ਦਾ ਮੱਖਣ। ਤੇ ਤੁਸੀਂ ਜੇ ਘਰ ਦਾ ਮੱਖਣ ਤੁਹਾਡੇ ਕੋਲ ਨਾ ਹੋਇਆ, ਤੁਸੀਂ ਦੂਜਾ ਮੱਖਣ ਵੀ ਲੈ ਸਕਦੇ ਹੋਗੇ, ਜਿਹੜਾ ਮੁੱਲ ਦਾ ਹੁੰਦਾ ਗਾ, ਤੁਸੀਂ ਉਹ ਵੀ ਲੈ ਸਕਦੇ ਹੋ ਇੱਥੇ। ਤੇ ਇਹ ਆਪਣਾ ਘਰ ਦਾ ਸੀਗਾ, ਆਪਾਂ ਘਰ ਦਾ ਮੱਖਣ ਪਾ ਲਿਆ। ਮੱਖਣ ਆਪਣਾ ਮੈਲਟ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼ ਦੋ ਚੀਰੇ ਹੋਏ। ਦੋ ਪਿਆਜ਼ ਆਪਾਂ ਚੀਰ ਕੇ ਲੈਤੇ ਨੇਗੇ।
ਇੱਥੇ ਆਪਾਂ ਭੁੱਲ ਗਏ, ਪਹਿਲਾਂ ਇਹਦੇ ਵਿੱਚ ਪਾਉਣਾ ਸੀਗਾ ਜੀਰਾ। ਆਪਾਂ ਅੱਧਾ ਚਮਚਾ ਜੀਰੇ ਦੇ ਨਾਲ ਹੀ ਪਾਤਾ ਹੁਣ ਪਿਆਜ਼ ਦੇ, ਇਹ ਨਾਲ ਹੀ ਭੁੱਜ ਜੂਗਾ। ਹੁਣ ਆਪਾਂ 2-3 ਮਿੰਟ ਦੇ ਲਈ ਇਹਨਾਂ ਨੂੰ ਪਿਆਜ਼ਾਂ ਨੂੰ ਭੁੰਨਾਂਗੇ। ਹਾਂਜੀ, ਆਪਣੇ ਅੱਧੇ ਪਿਆਜ਼ ਭੁੱਜ ਚੁੱਕੇ ਨੇਗੇ ਤੇ ਹੁਣ ਆਪਾਂ ਇਹਦੇ ਵਿੱਚ 3 ਟਮਾਟਰ ਤੇ 3 ਹੀ ਇਹਦੇ ਵਿੱਚ ਥੱਲੇ ਹਰੀਆਂ ਮਿਰਚਾਂ ਨੇ, ਇਹ ਆਪਾਂ ਸਾਰੀਆਂ ਪਾ ਦਾਂਗੇ ਵਿੱਚ, ਨਾਲ ਹੀ ਟਮਾਟਰ ਤੇ ਨਾਲ ਹੀ ਹਰੀ ਮਿਰਚ। ਹੁਣ ਆਪਾਂ ਇੱਥੇ ਪਾਵਾਂਗੇ ਇਹਦੇ ਵਿੱਚ ਲਸਣ ਦਾ ਤੇ ਅਦਰਕ ਦਾ ਪੇਸਟ 1 ਚਮਚਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਥੇ ਨੂਣ, ਕਿਉਂਕਿ ਜਿਹੜਾ ਆਪਾਂ ਉਹ ਮਿਸ਼ਰਣ ਘੋਲਿਆ ਉਹਦੇ ਵਿੱਚ ਆਪਾਂ ਨੂਣ ਨਹੀਂ ਪਾਇਆ ਗਾ। ਨੂਣ ਆਪਾਂ ਇਹਦੇ 'ਚ ਹੀ ਪਾਵਾਂਗੇ ਤੇ 1 ਚਮਚਾ ਆਪਾਂ ਨੂਣ ਦਾ ਪਾਵਾਂਗੇ ਭਰ ਕੇ। ਨੂਣ ਦਾ ਇੱਥੇ ਪਾਉਣ ਦਾ ਰੀਜਨ ਇਹੀ ਆ, ਆਪਣੇ ਨਾਲੇ ਪਿਆਜ਼ ਗਲ ਜਾਣਗੇ, ਨਾਲੇ ਆਪਣਾ ਟਮਾਟਰ ਗਲ ਜੂਗਾ। ਹੁਣ ਆਪਾਂ ਇਹਨੂੰ ਹਿਲਾ ਕੇ ਚੰਗੀ ਤਰ੍ਹਾਂ ਢੱਕ ਕੇ ਰੱਖ ਦਾਂਗੇ ਤੇ ਜਿੰਨਾ ਚਿਰ ਇਹ ਚੰਗੀ ਤਰ੍ਹਾਂ ਪੱਕਦੇ ਨਹੀਂ ਗੇ। ਹਾਂਜੀ, ਆ ਦੇਖੋ ਜੀ, ਆਪਣੇ ਨਾ ਇੰਨੇ ਪੱਕ ਚੁੱਕੇ ਨੇਗੇ, ਇੰਨੇ ਹੀ ਆਪਾਂ ਪਕਾਉਣੇ ਸੀਗੇ ਟਮਾਟਰ ਤੇ ਆਪਣਾ ਪਿਆਜ਼, ਇੰਨੇ ਹੀ ਆਪਾਂ ਪਕਾਉਣੇ ਸੀਗੇ ਜਿੰਨੇ ਪੱਕ ਚੁੱਕੇ ਨੇਗੇ। ਤੇ ਹੁਣ ਆਪਾਂ ਜਿਹੜੇ ਇਹ ਮਸਾਲੇ ਤਿਆਰ ਕੀਤੇ ਸੀਗੇ, ਇਹ ਆਪਾਂ ਸਾਰੇ ਦਾ ਸਾਰਾ ਮਸਾਲਾ ਇਹਦੇ ਵਿੱਚ ਪਾ ਦਾਂਗੇ। ਹੁਣ ਆਪਾਂ ਚੰਗੀ ਤਰ੍ਹਾਂ ਪਾਣੀ ਨਾਲ ਧੋ ਕੇ ਵੀ ਪਾ ਦਾਂਗੇ ਨਾਲ। ਪਾਣੀ ਧੋ ਕੇ ਪਾਤਾ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਦੇਖੋ, ਆਪਣੇ ਸਾਰੇ ਮਿਕਸ ਹੋ ਚੁੱਕੇ ਨੇਗੇ ਤੇ ਹੁਣ ਆਪਾਂ ਇਹਨੂੰ 5-7 ਮਿੰਟ ਦੇ ਲਈ ਤੇ ਆਪਣਾ ਗੈਸ ਘੱਟ ਤੇ ਕਰਕੇ 5 ਮਿੰਟ ਦੇ ਲਈ ਆਪਾਂ ਇਹਨਾਂ ਨੂੰ ਪਕਾਵਾਂਗੇ। ਹਾਂਜੀ, ਆਪਣਾ ਤੜਕਾ ਬਣ ਚੁੱਕਿਆ। ਇਹ 2 ਮਿੰਟ ਆਪਾਂ ਗੈਸ ਸਲੋ ਤੇ ਕਰਕੇ ਢੱਕ ਕੇ ਰੱਖਤਾ ਸੀਗਾ ਤੇ ਇਹ ਹੁਣ ਬਿਲਕੁਲ ਰੈਡੀ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਹੈਗੇ ਆਪਣਾ ਚੂਰਿਆ ਹੋਇਆ, ਇਹ ਹੈਗਾ 250 ਗ੍ਰਾਮ Paneer, ਇਹਨੂੰ ਆਪਾਂ ਚੰਗੀ ਤਰ੍ਹਾਂ ਚੂਰ ਲਿਆ।
ਦੇਖੋ, ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਹਿਲਾਉਣਾ ਗਾ ਤੇ ਇੱਥੇ ਆਪਾਂ ਇਹਦੇ ਵਿੱਚ ਆਪਣਾ ਪਾਵਾਂਗੇ ਗਰਮ ਮਸਾਲਾ। ਆਪਾਂ ਥੋੜਾ ਹੀ ਪਾਉਣਾ ਗਰਮ ਮਸਾਲਾ, ਅੱਧਾ ਚਮਚਾ ਹੀ ਪਾਇਆ ਆਪਾਂ ਗਰਮ ਮਸਾਲੇ ਦਾ। ਵੈਸੇ ਤੇਜ਼ ਵਾਲਾ ਗਰਮ ਮਸਾਲਾ ਘਰੇ ਬਣਾਇਆ ਹੋਇਆ ਆਪਣਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਦੇਖੋ ਜੀ, ਆਪਣੀ dhaba style bhurji ਬਣ ਕੇ ਬਿਲਕੁਲ ਰੈਡੀ ਆ ਤੇ ਤੁਸੀਂ ਇਸ ਤਰ੍ਹਾਂ ਬਣਾਇਓ। ਇੱਥੇ ਹੁਣ ਆਪਣੇ ਕੋਲ ਧਨੀਆ ਹੈ ਨਹੀਂ ਪਾਉਣ ਨੂੰ, ਤੇ ਜੇ ਧਨੀਆ ਹੁੰਦਾ ਤਾਂ ਚਾਰ ਚੰਦ ਲੱਗ ਜਾਂਦੇ। ਤੇ ਚਲੋ ਕੋਈ ਗੱਲ ਨਹੀਂ, ਬਸ ਮੂਹਰੇ ਧਨੀਆ ਦੀ ਰੁੱਤ ਹੀ ਆ ਰਹੀ ਹੈਗੀ, ਕਿਉਂਕਿ ਆਪਾਂ ਪਿੰਡਾਂ ਦੇ ਵਿੱਚ ਧਨੀਆ ਨਹੀਂ ਮਿਲਦਾ ਹਜੇ, ਬੀਜਿਆ ਬੂਜਿਆ ਨਹੀਂ ਹਜੇ ਤਾਂ। ਤੇ ਹੁਣ ਬੀਜਣ ਦੀ ਤਿਆਰੀ ਤੁਰੀ ਕਰਦੇ ਆਂਗੇ, ਫਿਰ ਬੀਜਾਂਗੇ, ਫਿਰ ਹੋ ਜਾ ਆਪਣਾ ਧਨੀਆ ਹੋ ਜਾਊਗਾ, ਫਿਰ ਆਪਾਂ ਡੇਲੀ ਫਿਰ ਧਨੀਆ ਪਾਇਆ ਕਰਾਂਗੇ। ਤੇ ਇਹ ਦੇਖੋ, ਬਿਲਕੁਲ dhaba style bhurji ਬਣ ਕੇ ਬਿਲਕੁਲ ਰੈਡੀ ਹੈ। ਇਸੇ ਤਰੀਕੇ ਦੇ ਨਾਲ ਹੀ ਢਾਬੇ ਵਾਲੇ ਬਣਾਉਂਦੇ ਨੇ ਤੇ ਤੁਸੀਂ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ, ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ। ਤੇ ਆਪਣੀ ਇਹ ਭੁਰਜੀ ਬਣ ਕੇ ਢਾਬਾ ਸਟਾਈਲ ਬਿਲਕੁਲ ਰੈਡੀ ਹੈ। ਤੇ ਜਿਹੜੀ ਆਪਾਂ ਪਿੰਡਾਂ ਦੇ ਵਿੱਚ ਭੁਰਜੀ ਆਮ ਬਣਾਉਣੇ ਭੁਰਜੀ, ਉਹਦੀ ਰੈਸਪੀ ਵੀ ਆਪਣੇ ਚੈਨਲ ਦੇ ਉੱਤੇ ਹੈਗੀ ਹੈਗੀ। ਜੇ ਤੁਸੀਂ ਉਸ ਤਰ੍ਹਾਂ ਬਣਾਉਣੀ ਆ ਤਾਂ ਉਸ ਤਰ੍ਹਾਂ ਵੀ ਦੇਖ ਲਿਓ, ਆਪਣੀ ਚੈਨਲ ਦੇ ਉੱਤੇ ਪਈ ਹੈਗੀ। ਆਪਣੀ ਵੀਡੀਓ ਸਵੇਰ 9 ਵਜੇ ਆਉਂਦੀ ਹੈਗੀ YouTube ਦੇ ਉੱਤੇ ਤੇ ਸ਼ਾਮ ਨੂੰ 5 ਵਜੇ ਆਪਣੀ ਆਉਂਦੀ ਫੇਸਬੁੱਕ ਦੇ ਉੱਤੇ। ਬੇਬੇ ਦੀ ਰਸੋਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਭੈਣੇ ਕਮੈਂਟ ਕਰਿਆ ਕਰੋ ਵੱਧ ਤੋਂ ਵੱਧ ਤੇ ਚੈਨਲ ਨੂੰ ਸ਼ੇਅਰ ਕਰਿਆ ਕਰੋ ਤੇ ਵਧੀਆ ਵਧੀਆ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਇੱਕ ਭੈਣੇ ਹਾਈਪ ਦਾ ਬਟਨ ਆ, ਉਹ ਜ਼ਰੂਰ ਨਪਾ ਦਿਓ ਤੇ ਉਹਦੇ ਨਾਲ ਵੀਡੀਓ ਵਾਇਰਲ ਹੁੰਦੀ ਆਪਣੀ। ਤੇ ਮਿਲਦੇ ਆ ਭੈਣੇ ਕੱਲ ਨੂੰ ਨਵੀਂ ਰੈਸਪੀ ਦੇ ਨਾਲ ਤੇ ਸਵੇਰ 9 ਵਜੇ। ਤਬ ਤੱਕ ਲਈ ਸਤਿ ਸ੍ਰੀ ਅਕਾਲ।